ਸ਼ਰੇਆਮ ਚਿੱਟਾ ਵੇਚਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਠਿੰਡਾ ਪੁਲਿਸ ਦਾ ਐਕਸ਼ਨ। ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਇਆ ਡਰੱਗ ਮਨੀ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ, ਐਸਐਸਪੀ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ ਪਿਛਲੇ ਦਿਨੀ ਬਠਿੰਡਾ ਦੇ ਪਿੰਡ ਮਹਿਰਾਜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਸ਼ਰੇਆਮ ਰੋਕਣ ਦੇ ਬਾਵਜੂਦ ਵੀ ਚਿੱਟਾ ਵੇਚਣ ਦੀ ਗੱਲ ਕਹੀ ਜਾ ਰਹੀ ਹੈ। ਉਸ ਵੱਲੋਂ ਕਿਹਾ ਜਾ ਰਿਹਾ ਕਿ ਜਾਂ ਤਾਂ ਮੈਨੂੰ ਤੀਹ ਹਜ਼ਾਰ ਰੁਪਏ ਮਹੀਨਾ ਦਿਓ, ਨਹੀਂ ਮੈਂ ਸ਼ਰੇਆਮ ਚਿੱਟਾ ਵੇਚਾਂਗਾ। ਤਾਂ ਉਸ ਦੀ ਜਦ ਵੀਡੀਓ ਵਾਇਰਲ ਹੁੰਦੀ ਹੈ ਤਾਂ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈ। ਰਾਮਪੁਰਾ ਸਿਟੀ ਏਰੀਏ ਦੇ ਵਿੱਚ ਪੈਂਦੇ ਮਹਿਰਾਜ ਦੇ ਇਹਨਾਂ ਤਿੰਨ ਲੋਕਾਂ ਨੂੰ ਬਠਿੰਡਾ ਪੁਲਿਸ ਵੱਲੋਂ ਜਿਹੜਾ ਹੈ ਅ, ਆਪਣੇ ਨਾਲ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਇਆ ਡਰੱਗ ਮਨੀ ਜਿਹੜੀ ਹੈ ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ। ਇਹ ਸਾਰ ਸਾਰੀ ਜਾਣਕਾਰੀ ਜਿਹੜੀ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਨਾਲ ਇਹ ਵੀ ਕਿਹਾ ਕਿ ਹੁਣ ਇਹਨਾਂ ਦੀ ਜਿਹੜੀ ਆਪਣਾ ਪ੍ਰਾਪਰਟੀ ਹੈ, ਉਸ ਦੀ ਵੀ ਇਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਆਪਣਾ ਕੀਤੀ ਜਾਵੇਗੀ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਤਹਿਤ ਕਾਰਵਾਈ ਕਰਦੇ ਹੋਏ ਪਿਛਲੇ ਦਿਨੀ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਸ਼ਰੇਆਮ ਚਿੱਟਾ ਵੇਚਣ ਦੀ ਵੀਡੀਓ ਵਾਇਰਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬਠਿੰਡਾ ਪੁਲਿਸ ਨੇ ਐਕਸ਼ਨ ਆਪਣਾ ਮੌਕੇ ਤੇ ਕੀਤਾ ਗਿਆ। ਤਿੰਨ ਵਿਅਕਤੀਆਂ ਨੂੰ ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਇਸ ਮਾਮਲੇ ਦੇ ਬਾਰੇ ਵਿੱਚ।
ਸੀ ਰਾਮਪੁਰਾ ਫੂਲ ਦੀ, ਤਾਂ ਉਸ ਦੇ ਵਿੱਚ ਕੀ ਹੋਇਆ ਜਿਹੜਾ ਸਿੱਧਾ ਡਾਇਰੈਕਟ ਕਹਿ ਰਿਹਾ ਸੀਗਾ ਕਿ ਮੈਨੂੰ ਜਦੋਂ ਤੀਹ ਹਜ਼ਾਰ ਰੁਪਇਆ ਦੋ, ਨਹੀਂ ਮੈਂ ਤਾਂ ਇਸੇ ਤਰ੍ਹਾਂ ਹੀ ਨਸ਼ਾ ਵੇਚਾਂਗਾ?
ਹੂੰ। ਇਹ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ city Rampura police station city Rampura ਦੇ ਤਹਿਤ ਮਹਿਰਾਜ ਪਿੰਡ ਜਿਹੜਾ ਪੈਂਦਾ ਹੈ, ਉੱਥੇ ਦੀ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੇ ਐਸਐਚਓ ਔਰ ਡੀਐਸਪੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਅ, ਇਸ ਵਿਅਕਤੀ ਨੂੰ ਜਿਹੜਾ ਵੀਡੀਓ 'ਚ ਸੀਗਾ ਤੇ ਉਹਦੇ ਨਾਲ ਦੋ ਹੋਰ ਵਿਅਕਤੀ, ਇਹਨਾਂ ਤਿੰਨਾਂ ਨੂੰ ਅ, ਅ, ਪੰਜ- ਪੰਜਾਹ ਗ੍ਰਾਮ ਹੈਰੋਇਨ ਦੇ ਨਾਲ ਅਰੈਸਟ ਕੀਤਾ ਹੈ ਔਰ ਇਸ ਦੇ ਨਾਲ ਨਾਲ ਇਹਨਾਂ ਇਸ ਕੇਸ 'ਚ ਇਹਨਾਂ ਤੋਂ ਇੱਕ ਲੱਖ ਸਤਾਈ ਹਜ਼ਾਰ ਰੁਪਏ ਕੈਸ਼ ਡਰੱਗ ਮਨੀ ਵੀ ਰਿਕਵਰ ਹੋਏ। ਸੋ ਸਾਡੀ ਅ, ਬਠਿੰਡਾ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਹੈ ਔਰ ਜਸਟ because ਇਦਾਂ ਉਸ ਟਾਈਮ ਜੋ ਵੀ ਪੋਸਟ ਕਰ ਰਿਹਾ ਸੀ, ਬਟ ਹੁਣ now he is behind bars। ਤੇ ਇਹਦਾ ਮੈਸੇਜ ਇਹੀ ਹੈ ਕਿ ਨਸ਼ੇ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਹੈ। ਜੋ ਵੀ ਇਸ ਕੰਮ 'ਚ ਪਏਗਾ, ਉਹਦੇ ਉਹਦਾ ਫਾਈਨਲੀ ਨੁਕਸਾਨ ਹੀ ਹੋਏਗਾ।
ਮੈਮ, ਜਿਹੜੇ ਘਰ ਦੇ ਵਿੱਚ ਉਹ ਖੜੀ ਹੈ, ਵੀਡੀਓ ਵਾਇਰਲ ਹੋਈ ਹੈ, ਵੀ ਉਸ ਘਰ ਦੇ ਵਿੱਚ ਹੋਰ ਪਰਿਵਾਰਕ ਮੈਂਬਰ ਵੀ ਨਾਲ ਸ਼ਾਮਲ ਸੀ?
ਅਹ ਫਿਲਹਾਲ ਤਾਂ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਟ ਜੇ ਕਿਸੇ ਦਾ ਰੋਲ ਆਏਗਾ ਤਾਂ we'll take action as per law.
Property ਦੀ ਵੀ ਜਾਂਚ ਕੀਤੀ ਜਾਵੇਗੀ ਜਿਵੇਂ ਅਕਸਰ ਕਰਦੇ?
ਹਾਂਜੀ, ਕਿਉਂਕਿ ਇਹਦੇ ਚੋਂ ਡਰੱਗ ਮਨੀ ਵੀ ਕਾਫੀ ਸਿਗਨੀਫੀਕੈਂਟ ਮਿਲੀ ਹੈ, ਤਾਂ ਅਸੀਂ ਸਾਰੇ ਹੀ ਇਸ ਤਰ੍ਹਾਂ ਦੇ ਕੇਸਸ 'ਚ ਆਪਣੀ ਸਾਡੀ ਸਪੈਸ਼ਲ ਐਫਆਈਯੂ ਟੀਮ ਹੈ, ਉਹਦੇ ਤੋਂ ਅਸੀਂ ਜਾਂਚ ਕਰਾਵਾਂਗੇ।
ਇਸ ਦੀ ਟੋਨ ਦੇਖ ਕੇ ਲੱਗਦਾ ਕਿ ਇਹਦੀ ਬੈਕਗ੍ਰਾਉਂਡ ਕਾਫੀ ਸਟਰੋਂਗ ਲੱਗਦੀ ਹੈ, ਜਿਹਦੇ ਕਰਕੇ ਇਹਨੇ ਹੌਸਲੇ ਬੁਲੰਦ ਦੇ ਨਾਲ ਗੱਲਬਾਤ ਕਰ ਰਿਹਾ। ਕੋਈ ਬੈਕਗ੍ਰਾਉਂਡ ਖੰਗਾਲੀ ਗਈ ਹੈ?
ਉਹ ਜੀ ਹਲੇ ਮੈਂ ਇਹਦੇ ਬਾਰੇ ਰਿਵੀਲ ਨਹੀਂ ਕਰ ਸਕਦੀ, ਬਟ ਹੌਸਲੇ ਬੁਲੰਦ ਦੇ ਬਾਅਦ ਉਹ ਤਾਂ ਜੇਲ੍ਹ 'ਚ ਹੈ। ਜੇ ਇੰਨਾ ਉਹਨੂੰ ਹੌਸਲਾ ਹੁੰਦਾ ਤਾਂ he would not be arrested right now.
Video ਦੇ ਵਿੱਚ ਤਾਂ ਕਾਫੀ ਐਕਟਿਵ ਦੇਖ।
ਮੈਂ ਉਹੀ ਕਹਿ ਰਹੀ ਹਾਂ ਨਾ, ਜੇ ਇੰਨਾ ਉਹਨੂੰ ਓਵਰ ਕੌਨਫੀਡੈਂਸ ਸੀਗਾ ਕਿ nobody will catch him, but very next day ਇਹਦੇ ਤੇ ਪਰਚਾ ਦਰਜ ਹੈ ਔਰ ਹੁਣ ਇਹ ਬਿਹਾਈਂਡ ਬਾਰਸ ਹੈ।
ਮੈਮ, ਉਮਰ ਕਿੰਨੀ ਇਸ ਨੌਜਵਾਨ ਦੀ? ਨਸ਼ੇ ਦਾ ਸੇਵਨ ਕਰਦਾ ਹੈ ਜਾਂ ਵੇਚਦਾ ਹੀ ਹੈ?
ਇਹ ਜੀ ਹਲੇ ਮੈਂ ਦੱਸ ਨਹੀਂ ਸਕਦੀ, ਇਨਵੈਸਟੀਗੇਸ਼ਨ ਦਾ ਪਾਰਟ।
ਇਹਦੇ ਟੋਟਲ ਸਾਥੀ ਕਿੰਨੇ ਸੀ ਜਿਹੜੇ ਹੁਣ ਤੱਕ ਰਾਉਂਡ ਅਪ ਕੀਤੇ ਜਾ ਚੁੱਕੇ?
ਇਸ ਕੇਸ 'ਚ ਜੀ ਇਹਦੇ ਨਾਲ ਦੋ ਸੀਗੇ, ਸੋ ਤਿੰਨ ਅ, ਵਿਅਕਤੀਆਂ ਤੇ ਪਰਚਾ ਦਰਜ ਹੈ।
Thank you.